ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਪਾਰਟੀ ਨੇ ਮੇਰੇ ਤੇ ਭਰੋਸਾ ਜਤਾਇਆ ਹੈਗਾ ਤੇ ਜਿਹੜੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਲੁਧਿਆਣੇ ਦੇ ਵਿੱਚ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪ ਦੇ ਕੈਂਡੀਡੇਟ ਲਾਏ ਆ, ਕਾਂਗਰਸ ਨੇ ਵੀ ਲਾਇਆ, ਆਮ ਆਦਮੀ ਪਾਰਟੀ ਨੇ ਵੀ ਲਾਇਆ ਹੈਗਾ। ਸੋ ਸਾਡੀ ਜਿਹੜੀ ਪਾਰਟੀ ਹੈਗੀ ਸੀ, ਇਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈਗਾ ਤੇ ਇਹਨਾਂ ਨੇ ਕਿਹਾ ਕਿ ਤੁਸੀਂ ਇਹ ਜਿਮਨੀ ਚੋਣ ਲੜੋ ਤੇ ਤੁਸੀਂ ਸਿਆਣੇ ਹੋ, ਲਿਆਕਤਮੰਦ ਹੋ ਤੇ ਇਨਸਾਫ ਪਸੰਦ ਲੋਕਾਂ ਦੀ ਤੁਸੀਂ ਹਮੇਸ਼ਾ ਗੱਲ ਕਰਦੇ ਹੋ। ਸੋ ਮੈਂ ਇਹ ਜਿਹੜੀ ਸੀਟ ਹੈਗੀ ਹੈ, ਇਹ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗਾ ਤੇ ਜਿਹੜੇ ਇੱਥੇ ਰਸੂਖਦਾਰ ਲੋਕ ਲੋਕਾਂ ਨੂੰ ਭਰਮ ਪੈਦਾ ਕਰ ਰਹੇ ਆ, ਉਹਨਾਂ ਸਾਰਿਆਂ ਦਾ ਭਰਮ ਤੋੜ ਕੇ ਉਹਨਾਂ ਨੂੰ ਅਸਲ ਆਈਨਾ ਤੇ ਚਿਹਰਾ ਮੈਂ ਦਿਖਾਵਾਂਗਾ। ਮੈਂ
ਪਬਲਿਕ ਨੂੰ ਕੀ ਅਪੀਲ ਕਰਨਾ?
ਪੱਛਮੀ ਵੋਟਰਾਂ ਨੂੰ ਕੀ? ਹਾਂਜੀ।
ਪੱਛਮੀ ਦੇ ਮੈਂ ਵੋਟਰਾਂ ਨੂੰ ਅਪੀਲ ਇਹ ਕਰਨਾ ਚਾਹੁੰਦਾ ਕਿ ਜੇਕਰ ਤੁਸੀਂ ਆਪਣੀ ਮੱਤ ਦਾ ਦਾਨ ਦੇਣਾ, ਅਸੀਂ ਕਿਸੇ ਨੂੰ ਘਰੋਂ ਆਟੇ ਦੀ ਕੌਲੀ ਜਾਂ ਕੋਈ ਚੀਜ਼ ਦੇਣ ਲੱਗਿਆਂ 10 ਵਾਰ ਸੋਚਦੇ ਜੇਕਰ ਸਾਡੇ ਘਰ ਕੋਈ ਆ ਜਾਂਦਾ ਹੈਗਾ, ਪਰ ਅਸੀਂ ਆਪਣੀ ਮੱਤ ਦਾ ਦਾਨ ਦੇਣ ਲੱਗਿਆਂ ਨਹੀਂ ਸੋਚਦੇ। ਤੁਸੀਂ ਆਪਣੀ ਮੱਤ ਦਾ ਦਾਨ ਪਹਿਲਾਂ ਹੀ ਇਹਨਾਂ ਨੂੰ 92 ਐਮਐਲਏਆਂ ਦਾ ਮੈਂਡੇਟ ਦੇ ਕੇ ਦਿੱਤਾ ਹੈ।